ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਸੀ PDFA ਮੇਲੇ ਜਗਰਾਵਾਂ ਦੇ ਵਿੱਚ ਤੇ ਇਹ ਬਾਈਆਂ ਕੋਲ ਡੀਜ਼ਲ ਮਸ਼ੀਨਾਂ ਨੇ ਤੇ ਨਾਲ ਉਧਰ ਕਾਰ ਵਾਸ਼ਰ ਨੇ ਤੇ ਬਾਕੀ ਦੀ ਡਿਟੇਲ ਆਪਾਂ ਜਿਹੜੀ ਕਿ ਡੀਜ਼ਲ ਮਸ਼ੀਨਾਂ ਦੀ ਲੈਂਦੇ ਆ ਬਾਈ ਤੋਂ। ਜਿਹੜਾ ਬੇਸਿਕ ਮਾਡਲ ਆ, ਸਭ ਤੋਂ ਪਹਿਲਾਂ ਬਾਈ ਜੀ ਉਹਨਾਂ ਬਾਰੇ ਦੱਸੋ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਆਪਾਂ RK agro Sunam ਤੋਂ ਜੀ।
ਠੀਕ ਹੈ ਜੀ।
ਤੇ ਆਪਣੇ ਇੱਥੋਂ ਸ਼ੁਰੂ ਹੋ ਜਾਂਦੇ ਨੇ ਜੀ ਛੋਟੀ ਮੋਟਰ 'ਚ।
ਠੀਕ ਹੈ ਜੀ।
ਇਹ ਮੰਨ ਲਓ ਢੋਲੀ 'ਚ ਪਾ ਕੇ ਆਪਾਂ ਨੇ ਕੰਮ ਲੈਣਾ ਹੈ, ਘੱਟ ਉਹਦੇ ਵਾਸਤੇ ਵੀ ਡੋਲਣ ਨਾਲੋਂ ਫਿਰ ਵੀ ਇਹ ਵਧੀਆ ਚੀਜ਼ ਹੈ।
ਠੀਕ ਹੈ ਜੀ।
ਬਹੁਤ ਘੱਟ ਪੈਸਿਆਂ 'ਚ ਹੈ। ਉਸ ਤੋਂ ਬਾਅਦ ਆਪਣੀ ਆ ਜਾਂਦੀ ਹੈ ਇਦੋਂ ਵੱਡੀ ਹੈਵੀ ਮਾਡਲ। ਇਹ 150 ਵਾਟ 'ਚ ਹੈ। 1 ਮਿੰਟ ਦਾ 25 ਤੋਂ 30 ਲੀਟਰ ਦਾ ਫਲੋ ਹੈ। ਕੁੱਲ 2500 ਰੁਪਏ ਦਾ ਸੈੱਟ ਹੈ ਇਹ।
ਅੱਛਾ ਜੀ। ਠੀਕ ਹੈ ਜੀ।
ਮੋਟਰ, ਪਾਈਪ, ਗੰਨ ਚਲਾ ਕੇ ਤੁਸੀਂ ਨੇ ਦੇਖ ਹੀ ਲਿਆ।
ਠੀਕ ਹੈ ਜੀ।
1 ਮਿੰਟ ਦਾ 25 ਤੋਂ 30 ਲੀਟਰ ਦਾ ਇਹਦਾ ਫਲੋ ਹੈ।
ਠੀਕ ਹੈ ਜੀ।
ਛੱਡ ਦੋਗੇ ਖੜ ਜੂਗਾ, ਚੱਲੋਗੇ ਤਾਂ ਚਲਾ ਲਓ।
ਇਹਦੀ ਕਿੰਨੀ ਪ੍ਰਾਈਸ ਹੈ ਜੀ?
ਇਹਦਾ ਕੁੱਲ 2500 ਰੁਪਏ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਵਾਲੀ ਜਿਹੜੀ ਉਹ ਸੀ?
ਇਦੋਂ ਪਹਿਲਾਂ ਵਾਲੀ ਦਾ 2000 ਹੈ।
ਠੀਕ ਹੈ ਜੀ। ਅੱਗੇ ਜੀ?
ਅੱਗੇ ਆਪਣੇ ਆ ਜਾਂਦੇ ਨੇ ਕੰਬਾਈਨਾਂ ਵਾਸਤੇ ਹੈਵੀ ਮਾਡਲ। 1 ਮਿੰਟ ਦਾ 50 ਲੀਟਰ ਦਾ ਫਲੋ ਹੈ।
ਠੀਕ ਹੈ ਜੀ।
ਆਟੋ ਕੱਟ ਪੈਟਰੋਲ ਪੰਪ ਵਾਲੀ ਗੰਨ ਇਹਦੇ ਨਾਲ ਹੈ।
ਠੀਕ ਹੈ ਜੀ।
ਤੇ ਲਾ ਕੇ ਹੀ ਛੱਡ ਦੋ, ਜਦੋਂ ਭਰ ਗਈ ਇਹ ਆਪਦੇ ਆਪ ਇਹਨੇ ਆਟੋ ਕੱਟ ਕਰ।
ਠੀਕ ਹੈ ਜੀ। ਫਿਰ ਤਾਂ ਇਹ ਕੰਬਾਈਨਾਂ ਵਾਲੇ ਵਾਸਤੇ ਵਧੀਆ ਚੀਜ਼ ਹੈ।
ਬਹੁਤ ਬੈਸਟ ਚੀਜ਼ ਹੈ ਜੀ ਕੰਬਾਈਨ ਵਾਲੇ ਵਾਸਤੇ। ਉਸ ਤੋਂ ਬਾਅਦ ਆਪਣੇ ਹੋਰ ਹੈਵੀ ਆ ਜਾਂਦਾ, ਹੈਵੀ ਪਾਈਪਾਂ 'ਚ।
ਠੀਕ ਹੈ।
ਇਹ ਵੀ 50 ਲੀਟਰ ਫਲੋ 'ਚ ਹੈ। ਫਿਰ ਪਰਚੀ ਵਾਲੇ ਮਾਡਲ ਆ ਜਾਂਦੇ ਨੇ, ਜਿਵੇਂ ਡੀਜ਼ਲ ਹੈ।
ਠੀਕ ਹੈ ਜੀ।
1 ਮਿੰਟ ਦਾ ਇਹਦਾ 80 ਲੀਟਰ ਦਾ ਫਲੋ ਹੈ।
ਠੀਕ ਹੈ ਜੀ।
ਨਾਲ ਇਹ ਪਰਚੀ ਵੀ ਕੱਢਦਾ।
ਇਹਦੀ ਵੀ ਕੀ ਪ੍ਰਾਈਸ ਹੈ ਜੀ?
ਇਹਦੀ ਪ੍ਰਾਈਸ ਹੈ ਜੀ 19,000 ਰੁਪਏ।
19,000 ਜੀ।
ਹਾਂ, 1 ਮਿੰਟ ਦਾ 80 ਲੀਟਰ ਦਾ ਫਲੋ ਹੈ ਇਹਦਾ।
ਠੀਕ ਹੈ ਜੀ, ਇਹ ਵੀ ਚੀਜ਼ ਬਹੁਤ ਵਧੀਆ ਤੁਹਾਡਾ।
ਹਾਂ, ਉਸ ਤੋਂ ਬਾਅਦ ਆਪਣੇ ਕੈਬਿਨ ਮਾਡਲ ਆ ਜਾਂਦੇ ਨੇ। ਇਹ ਤੁਹਾਨੂੰ ਆਪਾਂ ਚਲਾ ਕੇ ਵੀ ਦਿਖਾ ਦਿੰਦੇ ਆ।
ਠੀਕ ਹੈ ਜੀ।
ਇਹ 'ਚ ਤੁਸੀਂ ਲੀਟਰਾਂ 'ਚ ਭਰ ਕੇ ਪਾ ਲਓ, ਪੈਸਿਆਂ 'ਚ ਭਰ ਕੇ ਪਾ ਲਓ। ਜਿਵੇਂ ਇੱਥੇ ਆਪਾਂ ਨੇ ਇਹ 'ਚ 200 ਰੁਪਏ ਦਾ ਡੀਜ਼ਲ ਲੋਡ ਕਰਤਾ।
ਹਾਂਜੀ।
200 ਰੁਪਏ ਦਾ ਡੀਜ਼ਲ ਲੋਡ ਕਰਕੇ ਇਹਨੂੰ ਕਰ ਦੋ ਸਟਾਰਟ।
ਠੀਕ ਹੈ ਜੀ।
ਉਸ ਤੋਂ ਬਾਅਦ ਗੰਨ ਦੱਬ ਲਓ।
ਠੀਕ ਹੈ ਜੀ।
ਜੇ ਤਾਂ ਪਹਿਲਾਂ ਭਰ ਗਿਆ, ਤਾਂ ਇਹ ਆਟੋ ਕੱਟ ਹੋ ਜਾਊਗਾ।
ਹਾਂਜੀ, ਅੱਛਾ ਜੀ।
ਨਹੀਂ, ਇਹਨੇ 200 ਰੁਪਏ ਦਾ ਡੀਜ਼ਲ ਪਾ ਕੇ, 200 ਰੁਪਏ ਦਾ ਡੀਜ਼ਲ ਹੋ ਗਿਆ, 2 ਲੀਟਰ 100 ਰੁਪਏ ਦੇ ਹਿਸਾਬ ਨਾਲ।
ਹਾਂਜੀ। ਠੀਕ ਹੈ ਜੀ।
ਇਹਨੂੰ ਆਪਾਂ ਤੇਲ ਦੀ ਐਡਜਸਟਮੈਂਟ ਆਪਦੇ ਰੇਟ ਦੇ ਹਿਸਾਬ ਨਾਲ ਕਰ ਸਕਦੇ ਹਾਂ। ਉਸ ਤੋਂ ਬਾਅਦ ਇਹਦੀ ਪਰਚੀ ਕੱਢ ਲਓ।
ਠੀਕ ਹੈ। ਇਹਦੀ ਕੀ ਪ੍ਰਾਈਸ ਹੈ ਜੀ?
ਇਹਦੀ ਪ੍ਰਾਈਸ ਹੈ ਜੀ 21,000 ਰੁਪਏ।
ਠੀਕ ਹੈ ਜੀ।
ਹਾਂ ਜੀ, ਹਾਂ।
ਦੁਬਾਰਾ ਅੱਗੇ ਜੀ?
ਅੱਗੇ ਕੈਬਿਨ ਮਾਡਲ ਚ ਆ ਜਾਂਦਾ ਜੀ, ਇਹ ਥੋੜਾ ਸਸਤਾ ਹੋ ਜਾਂਦਾ, 16,000 ਦਾ ਸਿਸਟਮ ਹੈ, ਮੈਨੂਅਲ ਹੈ। ਇਹ ਰੀਡਿੰਗ ਪੱਕੀ ਚੱਲਦੀ ਰਹਿੰਦੀ ਹੈ ਜਿਹੜੀ, ਇਹ ਹੈ ਇੱਥੋਂ ਰੀਸੈਟ ਹੋ ਜਾਂਦੀ ਹੈ।
ਬਸ ਠੀਕ ਹੈ।
ਹਾਂਜੀ।
ਇਹਦੀ ਕੀ ਪ੍ਰਾਈਸ ਹੈ ਜੀ?
ਇਹਦੀ 16,000 ਹੈ।
ਅੱਗੇ ਜੀ?
ਇਹ ਡਿਜੀਟਲ ਮਾਡਲ ਆ ਗਿਆ ਜੀ।
ਡਿਜੀਟਲ ਮਾਡਲ ਹੈ।
ਡਿਜੀਟਲ ਮਾਡਲ ਹੈ, ਇਹ 'ਚ ਪਰਚੀ ਨਹੀਂ ਹੈਗੀ, ਬਾਕੀ ਸੀਨ ਸਾਰਾ ਪੈਟਰੋਲ ਪੰਪ ਵਾਲੀ ਹੈ। ਲੀਟਰਾਂ 'ਚ ਪਾ ਲਓ, ਪੈਸਿਆਂ 'ਚ ਪਾ ਲਓ, ਰਿਕਾਰਡ ਰੱਖੂਗਾ, ਪਿਛਲੇ ਰਿਕਾਰਡ ਰੱਖੂਗਾ, ਸਾਰਾ ਕੁਝ ਹੀ ਰੱਖਦਾ, ਆਟੋ ਕੱਟ ਗੰਨ ਹੈਵੀ ਪਾਈਪਾਂ ਦੇ ਨਾਲ।
ਠੀਕ ਹੈ, ਬਹੁਤ ਵਧੀਆ ਇਹ ਵੀ।
ਹਾਂ।
ਅੱਗੇ ਜੀ?
ਇਸ ਤੋਂ ਬਾਅਦ ਇਹ ਮੈਨੂਅਲ ਮੀਟਰ 'ਚ ਆ ਜਾਂਦਾ ਜੀ।
ਠੀਕ ਹੈ।
ਜੇ ਕਿਸੇ ਨੇ ਘੱਟ ਪੈਸਿਆਂ 'ਚ ਚਲਾਉਣਾ ਹੈ।
ਠੀਕ ਹੈ ਜੀ।
ਇਹ ਮੰਨ ਲਓ 11,500 ਦਾ ਮਾਡਲ ਹੈ।
ਠੀਕ।
ਇਹ ਵੀ ਇੱਥੋਂ ਰੀਸੈਟ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਦੁਬਾਰੇ ਜੇ ਆਪਾਂ ਨੇ ਇਹ ਵੱਖੋ ਵੱਖ ਸਾਧਨਾਂ 'ਚ ਪਾ ਕੇ ਦੇਖਣਾ।
ਠੀਕ ਹੈ।
ਇਹ ਇਹਦੀ ਪੱਕੀ ਚੱਲਦੀ ਰਹਿੰਦੀ ਹੈ।
ਠੀਕ ਹੈ।
ਇਹ ਤੋਂ ਹੋਰ ਸਸਤਾ ਲੈਣਾ ਹੈ, ਹੋਰ ਸਸਤਾ ਹੈ। ਇਹ 10,000 ਰੁਪਏ।
ਲਓ ਜੀ ਦੋਸਤੋ, PDFA ਮੇਲੇ ਦੇ ਵਿੱਚ ਬਾਈ ਪਹੁੰਚੇ ਸੀ, ਤੁਸੀਂ ਇੱਥੇ ਵੀ ਖਰੀਦ ਸਕਦੇ ਹੋ। ਤੇ ਬਾਕੀ ਬਾਈਆਂ ਦੀ ਸ਼ਾਪ ਆ ਗਈ ਸੁਨਾਮ ਆ। ਬਾਈ, ਆਪਣੀ ਸ਼ਾਪ ਕਿੱਥੇ ਹੈਗੀ?
ਸੁਨਾਮ ਆਪਣੀ ਬੱਸ ਸਟੈਂਡ ਦੇ ਸਾਹਮਣੇ ਆਪਣੀ ਸ਼ਾਪ ਹੈ ਜੀ।
ਠੀਕ ਹੈ ਜੀ।
ਹਾਂ, ਉੱਥੇ ਆ ਕੇ ਤੁਸੀਂ 1 ਨੰਬਰ ਗਲੀ 'ਚ ਆ ਕੇ ਵਿਜ਼ਿਟ ਕਰ ਸਕਦੇ ਹੋ। RK agro Sunam ਦੇ ਨਾਮ ਤੇ ਆਪਣੀ ਸ਼ਾਪ ਹੈ।
ਠੀਕ ਹੈ।
ਆਨਲਾਈਨ ਡਿਲੀਵਰੀ ਵੀ ਹੈ, ਜੇ ਕਿਸੇ ਨੇ ਫੋਨ ਤੇ ਆਰਡਰ ਕਰਕੇ ਲੈਣਾ।
ਠੀਕ ਹੈ।
ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਅੱਗੇ ਬਾਈ ਆਪਣੇ ਕੋਲੇ ਹੋਰ ਪ੍ਰੋਡਕਟ ਨੇ ਜਿਵੇਂ?
ਹੋਰ ਪ੍ਰੋਡਕਟ ਆਪਣੇ ਕੋਲ ਹਰੇਕ ਤਰ੍ਹਾਂ ਦਾ ਵਾਸ਼ਰ ਵੀ ਹੁੰਦਾ ਜੀ।
ਠੀਕ ਹੈ ਜੀ, ਉਹ ਵੀ ਦਿਖਾ ਦਿਓ ਬਾਈ।
ਹਾਂ, ਵਾਸ਼ਰ ਵੀ ਹੁੰਦਾ ਹਰੇਕ ਤਰ੍ਹਾਂ ਦਾ ਆਪਣੇ ਕੋਲ।
ਠੀਕ ਹੈ ਜੀ।
ਤੇ ਜਿਵੇਂ ਇੱਥੋਂ ਸਟਾਰਟਿੰਗ ਹੋ ਜਾਂਦੀ ਹੈ ਆਪਣੀ।
ਆਹ ਵਾਸ਼ਰ ਹੈਗਾ ਵੀ, ਇਹ ਕਿੰਨੇ ਦਾ ਜੀ?
ਇਹ ਮੰਨ ਲਓ ਆਪਾਂ ਨੇ ਕਾਪਰ ਬਾਈਂਡਿੰਗ 'ਚ ਹੀ ਰੱਖੇ ਹੋਏ ਆ ਸਾਰੇ, ਇਹ ਤੋਂ ਹਲਕੇ ਵੀ ਹੁੰਦੇ ਆ।
ਹਾਂਜੀ।
ਜਿਹੜੇ ਘੱਟ ਪੈਸੇ ਤੋਂ ਸਟਾਰਟ ਹੋ ਜਾਂਦੇ ਆ।
ਠੀਕ ਹੈ ਜੀ।
ਇਹ 4500 ਰੁਪਏ ਦਾ ਪ੍ਰੋਡਕਟ ਹੈ ਜੀ।
ਠੀਕ ਹੈ ਜੀ।
ਵਧੀਆ ਵਾਸ਼ਰ ਹੈ, ਮੇਲੇ ਕਰਕੇ ਮੰਨ ਲਓ ਛੋਟ ਦਿੱਤੀ ਹੋਈ ਹੈ।
ਅੱਛਾ ਜੀ।
ਹਾਂ।
ਇਹ ਤੇ ਲੈਸ ਕੀਤਾ ਹੋਇਆ ਜੀ?
ਇਹ ਲੈਸ ਕੀਤਾ ਹੋਇਆ ਜੀ।
ਠੀਕ ਹੈ ਜੀ। ਇਹ ਅੱਗੇ ਜੀ?
ਅੱਗੇ ਕਿਸਾਨ ਵੀਰ ਦਾ ਆ ਗਿਆ, ਇਹ ਹੋਰ ਹੈਵੀ ਆ ਗਿਆ ਜੀ ਇਹ ਤੋਂ।
ਅੱਛਾ ਜੀ।
ਹਾਂ, ਇਹ 6000 ਦਾ।
ਠੀਕ ਹੈ ਜੀ।
ਇਹ ਜਿਹੜਾ ਵੱਡਾ ਆ ਗਿਆ, ਲਗਾਤਾਰ ਜਿਵੇਂ ਮਰਜ਼ੀ ਚਲਾਓ, ਵੱਡੀ ਗੰਨ ਕਰ ਲਓ, ਛੋਟੀ ਗੰਨ ਕਰ ਲਓ।
ਠੀਕ ਹੈ ਜੀ।
ਮੰਨ ਲਾ ਵੀ ਸਰਵਿਸ ਸਟੇਸ਼ਨ ਜਿੰਨਾ ਜ਼ੋਰ ਮਾਰਦਾ ਜੀ, ਇਹ ਪੂਰੀ ਵਧੀਆ ਪ੍ਰੈਸ਼ਰ ਦੇ ਨਾਲ ਹੈ।
ਠੀਕ ਹੈ।
ਇਹਦਾ ਜਿਹੜਾ ਪ੍ਰਾਈਸ ਹੈ ਜੀ 8500 ਰੁਪਏ।
ਇਹ ਜੀ ਸਾਰੇ ਪ੍ਰੋਡਕਟ ਬਾਈਆਂ ਨੇ ਕਿਸਾਨਾਂ ਦੀਆਂ ਜਿਹੜੀਆਂ ਕੋਈ ਅੱਗੇ ਪਹਿਲਾਂ ਦਿੱਕਤਾਂ ਨੇ, ਉਹਨਾਂ ਨੂੰ ਧਿਆਨ ਰੱਖ ਕੇ ਬਣਾਏ ਹੋਏ ਨੇ ਬਾਈ। ਬਹੁਤ ਵਧੀਆ ਘੱਟ ਪ੍ਰਾਈਜ਼ਾਂ ਤੇ ਤੇ ਵਧੀਆ ਪ੍ਰੋਡਕਟ ਬਣਾਏ ਹੋਏ ਨੇ ਬਾਈਆਂ ਨੇ। ਤੇ ਬਾਈਆਂ ਕੋਲੇ ਜ਼ਰੂਰ ਵਿਜ਼ਿਟ ਕਰਿਓ ਬਾਈ, ਇੱਥੇ ਵੀ ਆਓ PDFA ਮੇਲੇ 'ਚ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ। ਤੇ ਬਾਕੀ ਸੁਨਾਮ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ ਬਾਈ, ਤੇ ਉੱਥੇ ਬਾਈ ਤੇ ਇੱਥੇ ਲੈਸ ਕਰਕੇ ਲਾਉਣਗੇ ਤੁਹਾਨੂੰ ਪ੍ਰਾਈਸ, ਕੋਈ ਬਾਹਲਾ ਨਹੀਂ ਲਾਉਣਗੇ।
ਕੋਈ ਨਹੀਂ, ਜਿਹੜਾ ਆਪਾਂ ਨੂੰ ਫੋਲੋ ਕਰਕੇ ਆਊਗਾ ਜੀ, ਉਹਨੂੰ ਆਪਾਂ ਲੈਸ ਦੇਵਾਂਗੇ।
ਠੀਕ ਹੈ ਜੀ। ਜਿਹੜਾ ਵੀ ਬਾਈ ਵੀਡੀਓ ਨੂੰ ਲਾਈਕ, ਕਮੈਂਟ ਕਰੂਗਾ ਤੇ ਫੋਲੋ ਕਰਕੇ ਆਊਗਾ, ਨਾਲੇ ਸ਼ੇਅਰ ਕਰੂਗਾ, ਉਹਨਾਂ ਨੂੰ ਬਾਈ ਲੈਸ ਕਰਕੇ ਵੀ ਲਾਉਣਗੇ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ, ਤੇ ਬਾਕੀ ਸਾਰੇ ਬਾਈ ਜ਼ਰੂਰ ਵਿਜ਼ਿਟ ਕਰਿਓ।